ਇਹ ਤਾਂ ਪੁਲਿਸ ਦਾ ਇਹੋ ਹੀ ਮੈਸੇਜ ਹੈ ਕਿ ਆਓ ਰਲ ਕੇ ਨਸ਼ਿਆਂ ਦਾ ਮੁਕਾਬਲਾ ਕਰੀਏ।
Unit incharge
ਇਹਨਾਂ ਲੋਕਾਂ ਨੂੰ, ਬੱਚਿਆਂ ਨੂੰ, ਜਿਹੜੇ ਮਿਡਲ ਏਜ ਵੀ ਬੰਦੇ ਨੇ, ਇਹਨਾਂ ਨੂੰ ਸਪੋਰਟਸ ਨਾਲ ਲਾਈਏ। ਇਹਨਾਂ ਦੀ ਜਿਹੜੀ ਐਨਰਜੀ ਆ ਉਹ ਪੋਜ਼ਿਟਿਵਲੀ ਯੂਟਿਲਾਈਜ਼ ਕਰੀਏ। ਇਹਨਾਂ ਨੂੰ ਵਿਹਲੇ ਨਾ ਰਹਿਣ ਦਈਏ ਤਾਂ ਕਿ ਇਹਨਾਂ ਦਾ ਜਿਹੜਾ ਧਿਆਨ ਹੈ ਉਹ ਗਲਤ ਚੀਜ਼ਾਂ ਵੱਲ ਨਾ ਜਾਵੇ, ਨਸ਼ੇ ਵੱਲ ਨਾ ਜਾਵੇ। ਸੋ ਇਸੇ ਕਰਕੇ ਪੁਲਿਸ ਔਰ ਲੋਕਾਂ ਦੀ ਭਾਗੀਦਾਰੀ ਨਾਲ ਅਸੀਂ ਇਹ ਸ਼ੁਰੂ ਕੀਤਾ ਹੈਗਾ ਤਾਂ ਕਿ ਸਾਰੇ ਲੋਕ ਆਉਣ, ਖੇਡਣ, ਇਹਨਾਂ ਦੀ ਆਦਤ ਬਣ ਜਾਏ, ਇਹਨਾਂ ਨੂੰ ਵੀਨ ਅਵੇ ਕਰ ਸਕੀਏ ਡਰੱਗਸ ਤੋਂ। ਇਹੋ ਹੀ ਮੰਤਵ ਹੈ, ਹੋਰ ਕੋਈ ਮੰਤਵ ਨਹੀਂ।
ਕੀ ਲਾ ਸਰ, ਕਿੰਨਾ ਕੁ ਫਰਕ ਪੈਂਦਾ ਇਸ ਤਰ੍ਹਾਂ ਦੇ ਪ੍ਰੋਗਰਾਮ ਜਦੋਂ ਹੋਣਗੇ, ਪਬਲਿਕ 'ਚ ਇੱਕ ਮੈਸੇਜ ਆਏਗਾ?
Harjeevan Parbati ਇੱਧਰ ਬੈਠੋ ਆ ਕੇ ਸਟੇਜ।
ਬਿਲਕੁਲ ਮੈਸੇਜ ਆਉਂਦਾ ਜੀ। ਜਿਸ ਤਰ੍ਹਾਂ ਬੱਚੇ ਨੂੰ ਘਰ ਵਾਲੇ ਸਮਝਾਉਂਦੇ ਨੇ, ਪੇਰੈਂਟਸ ਸਮਝਾਉਂਦੇ ਨੇ, ਰਿਸ਼ਤੇਦਾਰ ਸਮਝਾਉਂਦੇ ਨੇ ਵੀ ਡਰੱਗਸ ਵਾਲਾ ਨਹੀਂ ਜਾਣਾ, ਇਹੋ ਹੀ ਸਾਡੇ ਰਿਸ਼ਤੇਦਾਰ ਨੇ, ਇਹੀ ਸਾਡੇ ਭੈਣ ਭਰਾ ਨੇ। ਅਸੀਂ ਵੀ ਐਜ਼ ਜਿਹੜਾ ਸੁਸਾਇਟੀ ਦਾ ਅੰਗ ਹੋਣ ਕਰਕੇ, ਐਡਮਿਨਿਸਟ੍ਰੇਸ਼ਨ ਦਾ ਅੰਗ ਹੋਣ ਕਰਕੇ ਇਹ ਚਾਹੁੰਦੇ ਹਾਂ ਕਿ ਸਾਡਾ ਸਮਾਜ ਇਹਨਾਂ ਡਰੱਗਸ ਤੋਂ ਦੂਰ ਰਹੇ।
RSJD ਤੇ ਪੈਪਸੀ ਦੇ ਕੈਪਟਨ ਅੰਦਰ ਆ ਜਾਣ ਜੀ ਟਾਸ ਵਾਸਤੇ।
ਜਿਹੜੇ ਪੇਰੈਂਟਸ ਐਫਰਟ ਕਰਦੇ ਨੇ, ਉਹੀ ਐਫਰਟ ਅਸੀਂ ਕਰ ਰਹੇ ਹਾਂ।
ਸਰ, ਇਸ ਤੋਂ ਹਟ ਕੇ ਕੀ ਉਪਰਾਲੇ ਕੀਤੇ ਨੇ ਪਿੰਡਾਂ 'ਚ ਲੋਕਾਂ ਨੂੰ ਮਿਲੋਗੇ, ਕਿਸ ਤਰ੍ਹਾਂ ਡਰੱਗਸ ਨੂੰ ਲੈ ਕੇ ਹੋਰ ਪੁਲਿਸ ਐਕਟਿਵ ਹੋਵੇ ਕਿ ਡਰੱਗਸ ਖਤਮ ਹੋਵੇ?
RSJD and VN Pepsi. ਦੂਜੀ ਟੀਮ ਦੇ ਕਪਤਾਨ ਨੂੰ ਬੁਲਾ ਲਓ ਪਹਿਲਾਂ ਯਾਰ, ਦੂਜੀ ਟੀਮ ਦਾ ਕਪਤਾਨ ਕੌਣ ਹੈ?
ਉਹ ਜਿੱਦਾਂ ਮੈਂ ਦੱਸਿਆ ਤੁਹਾਨੂੰ ਕਿ EDP strategy ਹੈਗੀ, ਇਨਫੋਰਸਮੈਂਟ ਲਈ ਸਾਡੇ ਆਫੀਸਰ ਘੁੰਮਦੇ ਨੇ, ਫੜਦੇ ਨੇ, ਅੰਦਰ ਦਿੰਦੇ ਨੇ।
RSJD versus VN Pepsi ਦੇ ਦੋਵੇਂ ਕਪਤਾਨ ਆ ਜਾਣ।
prevention ਲਈ ਫਿਰ ਅਸੀਂ ਇਹਨਾਂ ਲੋਕਾਂ ਨੂੰ ਗਾਈਡ ਕਰਦੇ, ਜਿਸ ਤਰ੍ਹਾਂ ਹੁਣ ਗਾਈਡ ਕਰ ਰਹੇ ਹਾਂ। ਔਰ ਡੀ ਐਡਿਕਸ਼ਨ ਲਈ ਸਾਡੇ ਕੋਲ ਹਸਪੀਟਲ ਦੇ ਵਿੱਚ ਇਹਨਾਂ ਨੂੰ ਐਡਮਿਟ ਕਰਵਾਇਆ ਜਾਂਦਾ ਤਾਂ ਕਿ ਇਹਨਾਂ ਨੂੰ ਵੀਨ ਅਵੇ ਕੀਤਾ ਜਾ ਸਕੇ, ਅਗਲਾ ਨਵਾਂ ਡਰੱਗ ਐਡਿਕਟ ਬਣ ਨਾ ਦਈਏ। ਪੁਰਾਣਿਆਂ ਨੂੰ ਅਸੀਂ ਸਾਂਭ ਕੇ ਡੀ ਐਡਿਕਸ਼ਨ ਵਾਲਾ ਚੱਲੀਏ ਔਰ ਜਿਹੜਾ ਵੇਚਦਾ ਆ, ਇਨਫੋਰਸਮੈਂਟ ਕਰਕੇ ਉਹਨੂੰ ਫੜ ਕੇ ਅੰਦਰ ਦੇ ਦਈਏ। ਬਸ ਸਾਰਾ ਸਾਫ ਜਿਹੜਾ ਸਮਾਜ ਹੈ ਉਹ ਸਾਫ਼ ਹੋ ਜਾਏਗਾ। ਇਹ ਤਾਂ ਪੁਲਿਸ ਦਾ ਇਹੋ ਹੀ ਮੈਸੇਜ ਹੈ ਕਿ ਆਓ ਰਲ ਕੇ ਨਸ਼ਿਆਂ ਦਾ ਮੁਕਾਬਲਾ ਕਰੀਏ।
Unit incharge
ਇਹਨਾਂ ਲੋਕਾਂ ਨੂੰ, ਬੱਚਿਆਂ ਨੂੰ, ਜਿਹੜੇ ਮਿਡਲ ਏਜ ਵੀ ਬੰਦੇ ਨੇ, ਇਹਨਾਂ ਨੂੰ ਸਪੋਰਟਸ ਨਾਲ ਲਾਈਏ। ਇਹਨਾਂ ਦੀ ਜਿਹੜੀ ਐਨਰਜੀ ਆ ਉਹ ਪੋਜ਼ਿਟਿਵਲੀ ਯੂਟਿਲਾਈਜ਼ ਕਰੀਏ। ਇਹਨਾਂ ਨੂੰ ਵਿਹਲੇ ਨਾ ਰਹਿਣ ਦਈਏ ਤਾਂ ਕਿ ਇਹਨਾਂ ਦਾ ਜਿਹੜਾ ਧਿਆਨ ਹੈ ਉਹ ਗਲਤ ਚੀਜ਼ਾਂ ਵੱਲ ਨਾ ਜਾਵੇ, ਨਸ਼ੇ ਵੱਲ ਨਾ ਜਾਵੇ। ਸੋ ਇਸੇ ਕਰਕੇ ਪੁਲਿਸ ਔਰ ਲੋਕਾਂ ਦੀ ਭਾਗੀਦਾਰੀ ਨਾਲ ਅਸੀਂ ਇਹ ਸ਼ੁਰੂ ਕੀਤਾ ਹੈਗਾ ਤਾਂ ਕਿ ਸਾਰੇ ਲੋਕ ਆਉਣ, ਖੇਡਣ, ਇਹਨਾਂ ਦੀ ਆਦਤ ਬਣ ਜਾਏ, ਇਹਨਾਂ ਨੂੰ ਵੀਨ ਅਵੇ ਕਰ ਸਕੀਏ ਡਰੱਗਸ ਤੋਂ। ਇਹੋ ਹੀ ਮੰਤਵ ਹੈ, ਹੋਰ ਕੋਈ ਮੰਤਵ ਨਹੀਂ।
ਕੀ ਲਾ ਸਰ, ਕਿੰਨਾ ਕੁ ਫਰਕ ਪੈਂਦਾ ਇਸ ਤਰ੍ਹਾਂ ਦੇ ਪ੍ਰੋਗਰਾਮ ਜਦੋਂ ਹੋਣਗੇ, ਪਬਲਿਕ 'ਚ ਇੱਕ ਮੈਸੇਜ ਆਏਗਾ?
Harjeevan Parbati ਇੱਧਰ ਬੈਠੋ ਆ ਕੇ ਸਟੇਜ।
ਬਿਲਕੁਲ ਮੈਸੇਜ ਆਉਂਦਾ ਜੀ। ਜਿਸ ਤਰ੍ਹਾਂ ਬੱਚੇ ਨੂੰ ਘਰ ਵਾਲੇ ਸਮਝਾਉਂਦੇ ਨੇ, ਪੇਰੈਂਟਸ ਸਮਝਾਉਂਦੇ ਨੇ, ਰਿਸ਼ਤੇਦਾਰ ਸਮਝਾਉਂਦੇ ਨੇ ਵੀ ਡਰੱਗਸ ਵਾਲਾ ਨਹੀਂ ਜਾਣਾ, ਇਹੋ ਹੀ ਸਾਡੇ ਰਿਸ਼ਤੇਦਾਰ ਨੇ, ਇਹੀ ਸਾਡੇ ਭੈਣ ਭਰਾ ਨੇ। ਅਸੀਂ ਵੀ ਐਜ਼ ਜਿਹੜਾ ਸੁਸਾਇਟੀ ਦਾ ਅੰਗ ਹੋਣ ਕਰਕੇ, ਐਡਮਿਨਿਸਟ੍ਰੇਸ਼ਨ ਦਾ ਅੰਗ ਹੋਣ ਕਰਕੇ ਇਹ ਚਾਹੁੰਦੇ ਹਾਂ ਕਿ ਸਾਡਾ ਸਮਾਜ ਇਹਨਾਂ ਡਰੱਗਸ ਤੋਂ ਦੂਰ ਰਹੇ।
RSJD ਤੇ ਪੈਪਸੀ ਦੇ ਕੈਪਟਨ ਅੰਦਰ ਆ ਜਾਣ ਜੀ ਟਾਸ ਵਾਸਤੇ।
ਜਿਹੜੇ ਪੇਰੈਂਟਸ ਐਫਰਟ ਕਰਦੇ ਨੇ, ਉਹੀ ਐਫਰਟ ਅਸੀਂ ਕਰ ਰਹੇ ਹਾਂ।
RSJD and VN Pepsi.
sir, ਇਸ ਤੋਂ ਹਟ ਕੇ ਕੀ ਉਪਰਾਲੇ ਕੀਤੇ ਨੇ ਪਿੰਡਾਂ 'ਚ ਲੋਕਾਂ ਨੂੰ ਮਿਲੋਗੇ, ਕਿਸ ਤਰ੍ਹਾਂ ਡਰੱਗਸ ਨੂੰ ਲੈ ਕੇ ਹੋਰ ਪੁਲਿਸ ਐਕਟਿਵ ਹੋਵੇ ਕਿ ਡਰੱਗਸ ਖਤਮ ਹੋਵੇ?
ਦੂਜੀ ਟੀਮ ਦੇ ਕਪਤਾਨ ਨੂੰ ਬੁਲਾ ਲਓ ਪਹਿਲਾਂ ਯਾਰ, ਦੂਜੀ ਟੀਮ ਦਾ ਕਪਤਾਨ ਕੌਣ ਹੈ?
ਉਹ ਜਿੱਦਾਂ ਮੈਂ ਦੱਸਿਆ ਤੁਹਾਨੂੰ ਕਿ EDP strategy ਹੈਗੀ, ਇਨਫੋਰਸਮੈਂਟ ਲਈ ਸਾਡੇ ਆਫੀਸਰ ਘੁੰਮਦੇ ਨੇ, ਫੜਦੇ ਨੇ, ਅੰਦਰ ਦਿੰਦੇ ਨੇ।
RSJD versus VN Pepsi ਦੇ ਦੋਵੇਂ ਕਪਤਾਨ ਆ ਜਾਣ।
prevention ਲਈ ਫਿਰ ਅਸੀਂ ਇਹਨਾਂ ਲੋਕਾਂ ਨੂੰ ਗਾਈਡ ਕਰਦੇ, ਜਿਸ ਤਰ੍ਹਾਂ ਹੁਣ ਗਾਈਡ ਕਰ ਰਹੇ ਹਾਂ। ਔਰ ਡੀ ਐਡਿਕਸ਼ਨ ਲਈ ਸਾਡੇ ਕੋਲ ਹਸਪੀਟਲ ਦੇ ਵਿੱਚ ਇਹਨਾਂ ਨੂੰ ਐਡਮਿਟ ਕਰਵਾਇਆ ਜਾਂਦਾ ਤਾਂ ਕਿ ਇਹਨਾਂ ਨੂੰ ਵੀਨ ਅਵੇ ਕੀਤਾ ਜਾ ਸਕੇ, ਅਗਲਾ ਨਵਾਂ ਡਰੱਗ ਐਡਿਕਟ ਬਣ ਨਾ ਦਈਏ, ਪੁਰਾਣਿਆਂ ਨੂੰ ਅਸੀਂ ਸਾਂਭ ਕੇ ਡੀ ਐਡਿਕਸ਼ਨ ਵਾਲਾ ਚੱਲੀਏ ਔਰ ਜਿਹੜਾ ਵੇਚਦਾ ਆ, ਇਨਫੋਰਸਮੈਂਟ ਕਰਕੇ ਉਹਨੂੰ ਫੜ ਕੇ ਅੰਦਰ ਦੇ ਦਈਏ, ਬਸ ਸਾਰਾ ਸਾਫ ਜਿਹੜਾ ਸਮਾਜ ਹੈ ਉਹ ਸਾਫ਼ ਹੋ ਜਾਏਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।